ਸੰਸਾਰ ਵਿੱਚ ਯੁੱਧ ਤਾਂ ਕਈ ਲੜੇ ਗਏ ਹਨ, ਜਿਨ੍ਹਾਂ ਵਿੱਚੋਂ ਚੰਦ ਹੀ ਹਨ ਜਿਨ੍ਹਾਂ ਵਿੱਚ ਯੋਧਿਆਂ ਦੀ ਵੀਰਤਾ ਦੀ ਚਰਮ ਸੀਮਾ ਹੈ। ਸਾਰਾਗੜ੍ਹੀ ਦਾ ਯੁੱਧ ਅਜਿਹਾ ਹੀ ਇੱਕ ਯੁੱਧ ਹੈ ਜਿਸ ਨੂੰ ਯੂਨੈਸਕੋ ਨੇ ਇੱਕ ਰਿਪੋਰਟ ਵਿੱਚ ਦੁਨੀਆ ਦੇ ਅੱਠ ਮਹਾਨ ਯੁੱਧਾਂ ਵਿੱਚ ਸ਼ੁਮਾਰ ਕੀਤਾ ਹੈ। ਸਤੰਬਰ ਬਾਰਾਂ ਸੰਨ ਅਠਾਰਾਂ ਸੌ ਸਤਾਨਵੇਂ ਦਾ ਦਿਨ ਛੱਤੀਵੀਂ ਸਿੱਖ ਰੈਜੀਮੈਂਟ ਦੇ ਇੱਕੀ ਅਣਖੀਲੇ ਤੇ ਬਹਾਦਰ ਸੂਰਮਿਆਂ ਦੀ ਵੀਰ ਗਾਥਾ ਨੂੰ ਗਾਉਂਦਾ ਹੈ। ਅਜਿਹੀ ਵੀਰ ਗਾਥਾ ਜਿਸ ਨੂੰ ਕਲਮਬੰਦ ਕਰਨ ਲੱਗਿਆਂ ਸ਼ਬਦ ਥੋੜ੍ਹੇ ਪੈ ਜਾਂਦੇ ਹਨ, ਜ਼ੁਬਾਨ ਥਥਲਾਉਣ ਲੱਗਦੀ ਹੈ ਤੇ ਮਨ ਅੰਦਰ ਅਹਿਸਾਸਾਂ ਦਾ ਇੱਕ ਹੜ੍ਹ ਜਿਹਾ ਆ ਜਾਂਦਾ ਹੈ ਤੇ ਅਸੀਂ ਸਿਜਦਾ ਕਰਨ ਲੱਗਦੇ ਹਾਂ ਖਾਲਸੇ ਦੇ ਪਿਤਾ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਜਿਨ੍ਹਾਂ ਨੇ ਵੀਰਤਾ ਨੂੰ ਅੰਮ੍ਰਿਤ ਦੇ ਪਿਆਲੇ ਅੰਦਰ ਘੋਲ ਕੇ ਖਾਲਸੇ ਨੂੰ ਪਿਲਾਇਆ, ਜੋ ਅੱਜ ਤੱਕ ਉਸ ਦੀਆਂ ਰਗਾਂ ਵਿੱਚ ਖੂਨ ਬਣ ਕੇ ਦੌੜ ਰਿਹਾ ਹੈ। ਤੇ ਇਹੀ ਖੂਨ ਸਾਰਾਗੜ੍ਹੀ ਵਰਗਾ ਇਤਿਹਾਸ ਸਿਰਜ ਸਕਣ ਦੇ ਸਮਰੱਥ ਹੋ ਸਕਦਾ ਹੈ। ਇਤਿਹਾਸ ਗਵਾਹ ਹੈ ਕਿ ਪਲੇ ਕੌਮ ਜੋ ਤੇਗਾਂ ਦੀ ਛਾਂ ਥੱਲੇ, ਪਲੇ ਕੌਮ ਜੋ ਤੇਗਾਂ ਦੀ ਛਾਂ ਥੱਲੇ, ਆਰੇ ਰੰਬੀਆਂ ਜਿਹਦੀ ਖਿਡਾਲ ਹੋਵੇ, ਨੇਜ਼ੇ ਭਾਲੇ ਕਟਾਰਾਂ ਦੀ ਧਾਰ ਉੱਤੇ, ਨੇਜ਼ੇ ਭਾਲੇ ਕਟਾਰਾਂ ਦੀ ਧਾਰ ਉੱਤੇ ਪਾ ਕੇ ਭੰਗੜਾ ਕੀਤਾ ਕਮਾਲ ਹੋਵੇ, ਉਹਨੂੰ ਕੀ ਨਿਗੂਣੇ ਤੂਫਾਨ ਕਹਿਣੇ, ਉਹਨੂੰ ਕੀ ਨਿਗੂਣੇ ਤੂਫਾਨ ਕਹਿਣਾ ਜਿਹਦੇ ਜਨਮ ਦਾ ਮੁੱਢ ਪਤਾਲ ਹੋਵੇ, ਜਿਹਦੇ ਜਨਮ ਦਾ ਮੁੱਢ ਪਤਾਲ ਹੋਵੇ। ਅੱਜ ਦਾ ਇਹ ਸਮਾਗਮ ਅਸੀਂ ਸਾਰਾਗੜ੍ਹੀ ਦੇ ਸ਼ਹੀਦਾਂ ਨੂੰ ਸਮਰਪਿਤ ਕੀਤਾ ਹੈ। ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ ਇਹ ਇੱਕ ਬਹੁਤ ਹੀ ਅਨੂਠਾ ਤੇ ਖੂਬਸੂਰਤ ਕਦਮ ਉਠਾਇਆ ਗਿਆ ਹੈ। ਇਸੇ ਸੰਬੰਧ ਵਿੱਚ ਮੈਂ ਬੇਨਤੀ ਕਰਾਂਗੀ ਸਰਦਾਰ ਰਣਜੀਤ ਸਿੰਘ ਖਾਲਸਾ ਜੀ ਨੂੰ ਕਿ ਉਹ ਮੰਚ ਤੇ ਤਸ਼ਰੀਫ ਲੈ ਕੇ ਆਉਣ ਤੇ ਸਮਾਗਮ ਵਿੱਚ ਆਏ ਮਹਿਮਾਨਾਂ ਨੂੰ ਜੀ ਆਇਆਂ ਨੂੰ ਕਹਿਣ।
ਸਭ ਤੋਂ ਪਹਿਲਾਂ ਮਾਸਟਰ ਤਾਰਾ ਸਿੰਘ ਮੈਮੋਰੀਅਲ ਕਾਲਜ ਦੇ ਵਿੱਚ ਸਾਰਾਗੜ੍ਹੀ ਫਾਊਂਡੇਸ਼ਨ ਦੇ ਵੱਲੋਂ ਜਿੰਨੇ ਵੀ ਹਾਜ਼ਰੀਨ ਮਹਿਮਾਨ ਸਾਡੇ ਪਹੁੰਚੇ ਨੇ, ਅਸੀਂ ਉਹਨਾਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਖਾਸ ਕਰਕੇ ਸਾਰਾਗੜ੍ਹੀ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਸਾਹਿਬ ਸਰਦਾਰ ਜਤਿੰਦਰ ਸਿੰਘ ਜੀ ਬ੍ਰਿਗੇਡੀਅਰ ਸਾਹਿਬ ਸਾਡੇ ਦਰਮਿਆਨ ਹੁਣੇ ਪਹੁੰਚੇ ਨੇ ਤੇ ਮੈਂ ਉਹਨਾਂ ਨੂੰ ਫੇਰ welcome ਕਰਦਾ ਸਰ। ਤੇ ਉਸ ਦਰਮਿਆਨ ਹੀ ਸਾਡੇ ਸੀਓ ਸਾਹਿਬ ਕੇ ਐਸ ਕੁੰਡਲ ਜੀ ਵੀ ਪਹੁੰਚੇ ਨੇ। ਸੋ ਮੈਂ ਸਾਰੇ ਮਹਿਮਾਨਾਂ ਤੋਂ ਮਾਫੀ ਮੰਗਦਾ ਵਾਂ, ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਸਾਰਿਆਂ ਦੇ ਨਾਂ ਲੈਣੇ ਪੋਸੀਬਲ ਨਹੀਂ ਹੈ। ਸੋ ਆਓ ਇਸ ਪ੍ਰੋਗਰਾਮ ਦਾ ਆਗਾਜ਼ ਕਰੀਏ ਉਹ ਸੱਚੇ ਪਾਤਸ਼ਾਹ ਦੀ ਜੈਕਾਰਿਆਂ ਦੀ ਗੂੰਜ ਦੇ ਨਾਲ। ਬੋਲੇ ਸੋ ਨਿਹਾਲ। ਸਾਰਾਗੜ੍ਹੀ ਦੀ ਜੰਗ ਬਾਰੇ ਮੈਡਮ ਨੇ ਬੜਾ ਵਿਸਥਾਰ ਨਾਲ ਹੁਣੇ ਦੱਸਿਆ। ਆਪਾਂ ਬਹੁਤਾ ਲੰਬਾ ਚੌੜਾ ਉਹ ਤੇ ਐਕਸਪਲੇਨ ਨਹੀਂ ਕਰਨਾ ਕਿਉਂਕਿ ਬੁਲਾਰੇ ਬਹੁਤ ਨੇ ਸਾਡੇ ਕੋਲੋਂ। ਸੋ ਸਾਰਾਗੜ੍ਹੀ ਫਾਊਂਡੇਸ਼ਨ ਦਾ ਮੇਨ ਮੋਟਿਵ ਹੈ ਆਉਣ ਵਾਲੇ ਯੂਥ ਨੂੰ ਇਹ ਦੱਸਣਾ ਕਿ ਉਹਨਾਂ ਇੱਕੀ ਬਹਾਦਰ ਸੂਰਮਿਆਂ ਨੇ ਕਿਸ ਤਰ੍ਹਾਂ ਦਸ ਹਜ਼ਾਰ ਪਠਾਣਾਂ ਨਾਲ ਮੁਕਾਬਲਾ ਕਰਕੇ ਨਿਸ਼ਚੈ ਕਰ ਆਪਣੀ ਜੀਤ ਕਰੂੰ ਦੇ ਸਿਧਾਂਤ ਉੱਤੇ ਡਟ ਕੇ ਪਹਿਰਾ ਦਿੱਤਾ ਤੇ ਸੂਰਬੀਰਤਾ ਦੇ ਉਹ ਜੌਹਰ ਦਿਖਾਏ ਵੀ ਜਿਹੜੀਆਂ ਆਉਣ ਵਾਲੀਆਂ ਨਸਲਾਂ ਤੱਕ ਯਾਦ ਕਰਨਗੀਆਂ ਉਹਨਾਂ ਨੂੰ। ਸੋ ਅੱਜ ਅਸੀਂ ਬੜੀ ਖੁਸ਼ਕਿਸਮਤੀ ਮਹਿਸੂਸ ਕਰ ਰਹੇ ਹਾਂ ਕਿ ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ ਸਾਰਾਗੜ੍ਹੀ ਦੇ ਚੇਅਰਮੈਨ ਡਾਕਟਰ ਗੁਰਿੰਦਰਪਾਲ ਸਿੰਘ ਜੋਸ਼ਨ ਜੀ, ਪ੍ਰੈਜ਼ੀਡੈਂਟ ਸਾਹਿਬ ਬ੍ਰਿਗੇਡੀਅਰ ਜਤਿੰਦਰਪਾਲ ਸਿੰਘ ਅਰੋੜਾ ਜੀ ਦੀ ਅਧਿਅਕਸ਼ਤਾ ਥੱਲੇ ਸਾਡੇ ਦਰਮਿਆਨ ਅੱਜ ਦੇ ਸਮਾਗਮ ਵਿੱਚ ਇਸ ਲੜਾਈ ਦੇ ਵਿੱਚ ਸ਼ਹੀਦ ਹੋਣ ਵਾਲੇ ਸਾਹਿਬ ਸਿੰਘ ਜੀ ਦੀ ਚੌਥੀ ਜਨਰੇਸ਼ਨ ਜਿਹੜੀ ਹੈ ਉਹ ਫੈਮਿਲੀ, ਉਹਨਾਂ ਦੇ ਸਾਰੇ ਸਤਿਕਾਰਯੋਗ ਮੈਂਬਰ ਸਾਡੇ ਦਰਮਿਆਨ ਹਾਜ਼ਰ ਹੋਏ ਹਨ। ਸੋ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਸੋ ਪਲੀਜ਼ ਬ੍ਰਿਗੇਡੀਅਰ ਸਾਹਿਬ, ਦੋ ਮਿੰਟ ਵਾਸਤੇ ਜੀ ਬੱਚਿਆਂ ਦਾ ਕਬੂਲ ਕਰੋ ਜੀ ਸਤਿਕਾਰ। So please clapping cadets. ਸੋ ਇੱਕ ਵਾਰੀ ਫੇਰ ਮੈਂ ਸਾਰੇ ਮਹਿਮਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਪ੍ਰਗਟ ਕਰਦਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਫਾਊਂਡੇਸ਼ਨ ਦੇ ਸਮਾਗਮ ਦੇ ਵਿੱਚ ਹਾਜ਼ਰੀ ਭਰੀ ਹੈ। ਖਾਸ ਕਰਕੇ ਮੈਂ ਕਾਲਜ ਦੀ ਪ੍ਰਬੰਧਕ ਕਮੇਟੀ ਤੇ ਪ੍ਰਿੰਸੀਪਲ ਮੈਮ ਦਾ ਇੱਕ ਵਾਰੀ ਫੇਰ ਧੰਨਵਾਦ ਪ੍ਰਗਟ ਕਰਦਾ ਕਿ ਜਿਨ੍ਹਾਂ ਨੇ ਤਨ ਮਨ ਤੇ ਧਨ ਦੇ ਨਾਲ ਸਹਿਯੋਗ ਦਿੱਤਾ ਹੈ ਔਰ ਥੋੜ੍ਹੇ ਸਮੇਂ ਦੇ ਵਿੱਚ ਇੰਨੀ ਕੁ ਸਾਨੂੰ ਅਸੀਸ ਬਖਸ਼ੀ ਹੈ ਕਿ ਰਾਤੀ ਮੇਰੀ ਗੱਲ ਹੋਈ ਹੈ, ਪ੍ਰੈਜ਼ੀਡੈਂਟ ਸਾਹਿਬ ਨਾਲ ਵੀ ਹੋਈ ਹੈ ਤੇ ਚੇਅਰਮੈਨ ਸਾਹਿਬ ਨਾਲ ਵੀ, ਕਹਿੰਦੇ ਰਣਜੀਤ ਸਿੰਘ ਜੀ ਬੜੇ ਸ਼ਾਰਟ ਸਮੇਂ 'ਚ ਤੁਸੀਂ ਪ੍ਰੋਗਰਾਮ ਕਰ ਲਿਆ। ਮੈਂ ਕਿ ਸਭ ਇਹਨਾਂ ਦੀਆਂ ਬਲੈਸਿੰਗ ਨੇ ਸਾਡੇ ਭੈਣ ਜੀ ਦੀਆਂ ਤੇ ਬਾਕੀ ਜਿੰਨੇ ਵੀ ਸਾਡੇ ਮੈਂ ਕੀ ਕਹਾਂ ਸਤਿਕਾਰਯੋਗ ਮਹਿਮਾਨ ਨੇ, ਕਰਨਲ ਡੀ ਐਸ ਗਰੇਵਾਲ ਸਾਹਿਬ, ਕਰਨਲ ਸਰਾਂ ਸਾਹਿਬ, ਦੇਖੋ ਫਰੀਦਕੋਟ ਤੋਂ ਆਏ ਨੇ ਜੀ। ਮੈਂ ਇੱਕ ਵਾਰੀ ਬੇਨਤੀ ਕਰਾਂਗਾ ਜੀ ਖੜੇ ਹੋ ਕੇ ਸਾਰੀ ਸੰਗਤ ਦਰਸ਼ਨ ਦਿਓ ਜੀ। ਕਰਨਲ ਸਾਹਿਬ ਬਹੁਤ ਵੱਡੀ ਦੇਣ ਹੈ, ਕਾਫੀ ਅੱਛੀਆਂ ਬੁੱਕਸ ਲਿਖੀਆਂ ਨੇ ਇਹਨਾਂ ਨੇ।
ਹਾਂਜੀ, ਵਾਹ ਜੀ ਵਾਹ, ਕਿਆ ਬਾਤ ਹੈ ਜੀ। ਤੇ ਬੁੱਕਸ ਦਾ ਸੈੱਟ ਵੀ ਭੇਟ ਕੀਤਾ ਕਾਲਜ ਨੂੰ। ਤੇ ਇੱਕ ਮੈਂ ਗੁਜ਼ਾਰਿਸ਼ ਕਰਾਂਗਾ ਸਰਦਾਰ ਸੁਖਦੇਵ ਸਿੰਘ ਜੀ, ਤੁਸੀਂ ਸਾਰਿਆਂ ਨੂੰ ਫਤਿਹ ਬੁਲਾ ਦਿਓ, ਕਿਉਂਕਿ ਸਾਰਾਗੜ੍ਹੀ ਦਾ ਬੂਟਾ ਤੁਸੀਂ ਲਾਇਆ ਸਾਰਿਆਂ ਨੂੰ ਅੱਗੇ ਤੋਰਨ ਵਿੱਚ। ਮੇਰੇ ਦਰਮਿਆਨ ਮੇਰੇ ਵੀਰ ਡਾਕਟਰ ਸਰਬਜੀਤ ਸਿੰਘ ਨਾਰੰਗਵਾਲ ਤੋਂ ਵੀ ਆਏ ਨੇ, ਮੈਂ ਧੰਨਵਾਦ ਕਰਦਾ ਵਾਂ। ਭੈਣ ਜੀ ਤਰਨਜੀਤ ਬੈਠੇ ਨੇ, ਭੈਣ ਜੀ ਪਰਮਿੰਦਰ ਕੌਰ ਜੀ ਬੈਠੇ ਨੇ। ਸੋ ਮੈਂ ਕਿਹਦਾ ਕਿਹਦਾ ਨਾਂ ਲਵਾਂ? ਸਤਿਕਾਰਯੋਗ ਨੈਸ਼ਨਲ ਅਵਾਰਡੀ ਸਾਡੇ ਪ੍ਰਿੰਸੀਪਲ ਰਣਜੀਤ ਸਿੰਘ ਜੀ, ਬਾਕੀ ਸਰਦਾਰ ਗਿਆਨ ਸਿੰਘ ਕਾਲੜਾ ਜੀ ਬੈਠੇ ਨੇ, ਲੁਧਿਆਣੇ ਸ਼ਹਿਰ ਦੀ ਮੇਨ ਸ਼ਖਸੀਅਤ ਨੇ, ਸਾਰੇ ਆਰਮੀ ਆਫੀਸਰਸ। ਮੈਂ ਹੁਣ ਇੱਕ ਇੱਕ ਦਾ ਨਾਂ ਨਹੀਂ ਲਵਾਂਗਾ ਜੀ, ਮਾਫੀ ਚਾਹੁੰਦਾ ਸਾਰਿਆਂ ਕੋਲੋਂ। ਸੋ ਮੈਂ ਮੈਡਮ ਨੂੰ ਬੇਨਤੀ ਕਰਾਂਗਾ ਕਿ ਆਓ ਸਟੇਜ ਤੇ ਆਪਾਂ ਨੈਕਸਟ ਪ੍ਰੋਗਰਾਮ ਸ਼ੁਰੂ ਕਰੀਏ। ਮੈਂ ਇੱਕ ਬੇਨਤੀ ਹੋਰ ਕਰਾਂਗਾ ਵੀ ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ ਨੈਕਸਟ ਈਅਰ ਸਾਰਾਗੜ੍ਹੀ ਦੀ ਜਿਹੜੀ ਇੱਕ ਸੌ ਪੱਚੀਵੀਂ ਵਰ੍ਹੇਗੰਢ ਹੈ, ਬੜੀ ਜੋਸ਼ੋ ਖਰੋਸ਼ ਨਾਲ ਮਨਾਈ ਜਾਵੇਗੀ ਪੂਰੇ ਇੰਡੀਆ ਦੇ ਵਿੱਚ। ਉਹਦੇ ਵਾਸਤੇ ਅਸੀਂ ਪ੍ਰੋਜੈਕਟ ਉਲੀਕ ਰਹੇ ਹਾਂ। ਸਭ ਤੋਂ ਪਹਿਲਾਂ ਤੇ ਇੱਕ ਡਾਕ ਟਿਕਟ ਜਾਰੀ ਹੋਏਗੀ ਜੀ ਨੈਕਸਟ ਈਅਰ ਭਾਰਤ ਸਰਕਾਰ ਵੱਲੋਂ। ਸੈਕਿੰਡ, ਉਹ ਸਥਾਨ ਜਿੱਥੇ ਉਹਨਾਂ ਸ਼ਹੀਦਾਂ ਨੇ ਆਪਣੀ ਜਾਨ ਵਾਰ ਦਿੱਤੀ, ਸੂਰਬੀਰਤਾ ਦੇ ਜੌਹਰ ਦਿਖਾਏ ਹੈ, ਉੱਥੇ ਅਸੀਂ ਇੱਕ ਯਾਦਗਾਰ ਕਾਇਮ ਕਰਨ ਜਾ ਰਹੇ ਹਾਂ ਤੇ ਪਾਰਕ ਦੀ ਸਥਾਪਨਾ ਕਰ ਦਿੱਤੀ ਗਈ ਜੀ ਉੱਥੇ, ਤੇ ਉੱਥੇ ਇੱਕ ਖੰਡਾ ਲਗਾਇਆ ਜਾ ਰਿਹਾ ਹੈ। ਇਹ ਬੜੀ ਵੱਡੀ ਗੱਲ ਹੈ ਜੀ ਉਸ ਏਰੀਏ ਵਿੱਚ ਜਿੱਥੇ ਤਾਲਿਬਾਨ ਦਾ ਅੱਜ ਕੱਲ੍ਹ ਰਾਜ ਆ, ਪਾਕਿਸਤਾਨ ਤੇ ਅਫਗਾਨਿਸਤਾਨ ਦੇ ਬਾਰਡਰ ਦੇ ਉੱਪਰ। ਖੈਰ, ਇਹ ਖੁਲਾਸਾ ਜਿਹੜਾ ਬ੍ਰਿਗੇਡੀਅਰ ਸਾਹਿਬ ਆਪ ਆ ਕੇ ਕਰ ਲੈਣਗੇ ਦੋ ਮਿੰਟ ਦੇ ਵਿੱਚ ਵਿੱਚ। ਸੋ ਇੱਕ ਸਾਡੀ ਹੋਰ ਬੜੀ ਭੈਣ ਸ਼ਖਸੀਅਤ ਆਈ ਹੈ, ਪੁਨੀਤਪਾਲ ਕੌਰ ਜੀ, ਮੈਂ welcome ਕਰਦਾ ਜੀ ਉਹਨਾਂ ਦਾ ਵੀ। ਇਹ ਬੜੇ ਅੱਛੇ ਸਾਡੇ ਫਾਊਂਡੇਸ਼ਨ ਦੇ ਮੈਂਬਰ ਨੇ ਜੀ, ਜੀ ਆਇਆਂ ਨੂੰ। ਸੋ ਕੈਡਿਟਸ, ਬੜੇ ਧਿਆਨ ਨਾਲ ਮੇਰੇ ਵੱਲ ਦੇਖਣਾ ਹੈਗਾ। ਇਹ ਜਿਹੜਾ ਅਸੀਂ ਪ੍ਰੋਗਰਾਮ ਕਰਨ ਜਾ ਰਹੇ ਹਾਂ, ਸਿਰਫ ਤੁਹਾਡੇ ਪਿੱਛੇ ਕਰਨ ਜਾ ਰਹੇ ਹਾਂ ਕਿ ਤੁਹਾਡੇ ਵਿੱਚ ਸੂਰਬੀਰਤਾ ਦਾ ਜਜ਼ਬਾ ਪੈਦਾ ਹੋਵੇ, ਤੁਸੀਂ ਇੰਡੀਅਨ ਆਰਮੀ 'ਚ ਵੱਧ ਤੋਂ ਵੱਧ ਜਾਓ। ਸਾਡੇ ਖਾਸ ਕਰਕੇ ਪੰਜਾਬ ਦੇ ਜਿਹੜੇ ਯੂਥ ਨੇ, ਉਹ ਮੂੰਹ ਮੋੜ ਲਿਆ ਉਹਨਾਂ ਨੇ ਅਬਰੋਡ ਜਾਣ ਦੇ ਚੱਕਰ ਦੇ ਵਿੱਚ। ਦੇਖੋ, ਅਸੀਂ ਆਪਣਾ ਵਿਰਸਾ ਵੀ ਗਵਾ ਰਹੇ ਹਾਂ, ਇਤਿਹਾਸ ਵੀ ਗਵਾ ਰਹੇ ਹਾਂ। ਅੱਜ ਇਹਦੀ ਸੰਭਾਲਣ ਦੀ ਲੋੜ ਹੈ। ਮੈਨੂੰ ਆਸ ਹੈ ਵੀ ਸਾਰਾਗੜ੍ਹੀ ਫਾਊਂਡੇਸ਼ਨ ਜੋ ਕੰਮ ਕਰ ਰਹੀ ਹੈ, ਉਹ ਆਉਣ ਵਾਲੇ ਸਮੇਂ 'ਚ ਇੱਕ ਚਾਨਣ ਮੁਨਾਰਾ ਬਣੇਗਾ। ਸੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਇੱਕ ਡਾਕੂਮੈਂਟਰੀ ਵੀ ਤੁਹਾਨੂੰ ਦਿਖਾਵਾਂਗੇ ਵੀ ਸਾਰਾਗੜ੍ਹੀ ਦਾ ਇਤਿਹਾਸ ਕੀ ਹੈ, ਉਹ ਕਿਸ ਤਰ੍ਹਾਂ ਉਹਨਾਂ ਸੂਰਮਿਆਂ ਨੇ ਆਪਣੀਆਂ ਜਾਨਾਂ ਵਾਰੀਆਂ, ਨਿਸ਼ਚੈ ਕਰ ਆਪਣੀ ਜੀਤ ਕਰੂ ਦੇ ਸਿਧਾਂਤ ਨੂੰ ਲੈ ਕੇ। ਤੇ ਮੈਂ ਇੱਕ ਵਾਰੀ ਫੇਰ ਸਰਦਾਰ ਸਾਹਿਬ ਸਿੰਘ ਸ਼ਹੀਦ ਦੇ ਪਰਿਵਾਰ ਨੂੰ ਸਲੂਟ ਕਰਦਾ ਵਾਂ ਕਿ ਦੇਖੋ ਕਿਸ ਤਰ੍ਹਾਂ ਇਹਨਾਂ ਨੇ ਆਪਣਾ ਵਿਰਸਾ ਸੰਭਾਲ ਕੇ ਰੱਖਿਆ ਹੋਇਆ। ਇਹਨਾਂ ਦੀ ਫੋਰਥ ਜਨਰੇਸ਼ਨ ਹੈ, ਬੱਚੇ ਬਾਹਰ ਸੈਟਲ ਹੋ ਗਏ ਨੇ, ਪਰ ਦਿਲ ਹੈ ਹਿੰਦੁਸਤਾਨੀ। ਗੁਰੂਆਂ ਦੀ ਸੋਚ ਨੂੰ ਲੈ ਕੇ ਇਹ ਪਰਿਵਾਰ ਖੜਾ ਹੈ। ਇੱਕ ਕਾਲ ਕੀਤੀ ਹੈ। ਮੈਂ ਧੰਨਵਾਦ ਕਰਦਾ ਸਾਰੇ ਵੀਰਾਂ ਦਾ, ਭੈਣਾਂ ਦਾ ਵੀ, ਜਿਨ੍ਹਾਂ ਨੇ ਦਾਸ ਦੀ ਬੇਨਤੀ ਨੂੰ ਕਬੂਲ ਕਰਦੇ ਹੋਏ ਇਸ ਕਾਲਜ ਦੇ ਵਿੱਚ ਆਪਣੀ ਹਾਜ਼ਰੀ ਭਰੀ ਹੈ। ਸੋ ਪਲੀਜ਼ ਭੈਣ ਜੀ, ਨੈਕਸਟ ਪ੍ਰੋਗਰਾਮ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਵੀ ਨੇ ਕਿਹਾ ਕਿ ਮੈਂ ਤਾਂ ਸੂਰਜ ਹਾਂ, ਛੁਪ ਕੇ ਵੀ ਬਲਦਾ। ਮੈਂ ਤਾਂ ਸੂਰਜ ਹਾਂ, ਛੁਪ ਕੇ ਵੀ ਬਲਦਾ, ਸ਼ਹਿਰ ਦੀ ਸ਼ਾਮ ਮੇਰੀ ਸ਼ਾਮ ਨਹੀਂ। ਸ਼ਹੀਦਾਂ ਦੇ ਪਾਏ ਪੂਰਨੇ ਤੇ ਉਹਨਾਂ ਪੂਰਨਿਆਂ ਤੇ ਤੁਰਦਾ ਇਹ ਹਿੰਦੁਸਤਾਨ। ਉਹ ਭਾਵੇਂ ਕੋਈ ਵੀ ਲੜਾਈ ਹੋਵੇ, ਉਹ ਭਾਵੇਂ ਕਾਰਗਿਲ ਹੋਵੇ, ਉਹ ਭਾਵੇਂ ਕੋਈ ਵੀ ਜੰਗ ਦਾ ਮੈਦਾਨ ਹੋਵੇ, ਸਾਡੇ ਜੰਗਜੂ ਨਿਡਰ ਬਹਾਦਰ ਸੂਰਮਿਆਂ ਦੀ ਬਹਾਦਰੀ ਦੀ ਗਾਥਾ ਨੂੰ ਪੂਰੀ ਦੁਨੀਆ ਸੁਣਦੀ ਹੈ, ਗਾਉਂਦੀ ਹੈ, ਸਿਜਦਾ ਕਰਦੀ ਹੈ। ਉਹ ਤਾਂ ਇਹੀ ਕਹਿੰਦੇ ਨੇ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁਗਾਂ ਤੋਂ ਕਾਫਲੇ ਆਉਂਦੇ, ਇਸੇ ਸੱਚ ਦੇ ਗਵਾਹ ਬਣਦੇ। ਤੇ ਸਾਡੇ ਕੋਲ ਅੱਜ ਇਸ ਹਾਲ ਦੇ ਅੰਦਰ ਸਾਡੀਆਂ ਸੈਨਾਵਾਂ ਦੇ ਇੰਨੇ ਉੱਚੇ ਪਦਾਂ ਤੇ ਵਿਰਾਜਮਾਨ ਸ਼ਖਸੀਅਤਾਂ ਦਾ ਸਾਡੇ ਦਰਮਿਆਨ ਹਾਜ਼ਰ ਹੋਣਾ, ਸਾਰਾਗੜ੍ਹੀ ਦੇ ਇਸ ਸਾਕੇ ਨੂੰ ਯਾਦ ਕਰਨਾ, ਸ਼ਰਧਾਂਜਲੀ ਦੇਣਾ, ਇਸ ਗੱਲ ਦਾ ਗਵਾਹ ਹੈ ਕਿ ਯੁਗਾਂ ਤੋਂ ਕਾਫਲੇ ਆਉਂਦੇ, ਇਸੇ ਸੱਚ ਦੇ ਗਵਾਹ ਬਣਦੇ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਇਸੇ ਲੜੀ ਵਿੱਚ ਮੈਂ ਬੇਨਤੀ ਕਰਾਂਗੀ ਸਾਡੇ ਕਾਲਜ ਦੇ ਪੰਜਾਬੀ ਵਿਭਾਗ ਦੇ ਪ੍ਰੋਫੈਸਰ ਮਿਸਿਸ ਗੁਰਵਿੰਦਰ ਕੌਰ ਜੀ ਨੂੰ ਕਿ ਉਹ ਆਪਣੀ ਮੌਲਿਕ ਰਚਨਾ ਲੈ ਕੇ ਸਿਜਦਾ ਕਰਨਗੇ ਇਹਨਾਂ ਸ਼ਹੀਦਾਂ ਨੂੰ। ਮੈਡਮ ਗੁਰਵਿੰਦਰ ਕੌਰ। ਮੈਡਮ ਗੁਰਵਿੰਦਰ ਕੌਰ ਜੀ ਸਾਡੇ ਰਾਸ਼ਟਰੀ ਪੱਧਰ ਦੇ ਕਵੀਆਂ ਦੇ ਵਿੱਚ ਸ਼ੁਮਾਰ ਹੁੰਦੇ ਨੇ। ਕੁਝ ਹੀ ਦਿਨ ਪਹਿਲਾਂ ਆਨਲਾਈਨ ਇੱਕ ਮੁਕਾਬਲਾ ਕਰਵਾਇਆ ਗਿਆ। ਮੈਂ ਕੁਝ ਦਿਨ ਪਹਿਲਾਂ ਦੀ ਗੱਲ ਕਰ ਰਹੀ ਹਾਂ, ਇਹ ਬਹੁਤ ਸਾਰੇ ਮੁਕਾਬਲਿਆਂ ਦਾ ਹਿੱਸਾ ਰਹੇ ਨੇ ਤੇ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਕਿ ਪੂਰੇ ਹਿੰਦੁਸਤਾਨ ਵਿੱਚੋਂ ਮੈਡਮ ਦੀ ਕਵਿਤਾ ਨੂੰ ਪਹਿਲਾ ਇਨਾਮ ਮਿਲਿਆ ਹੈ।
ਹੱਕ ਸੱਚ ਲਈ ਲੜਨ ਵਾਲੇ, ਮਜ਼ਲੂਮਾਂ ਨਾਲ ਖੜਨ ਵਾਲੇ, ਹੱਕ ਇਹਨਾਂ ਦੇ ਕੋਈ ਖੋਹ ਲੂ ਕੀ, ਹੱਕ ਇਹਨਾਂ ਦੇ ਕੋਈ ਖੋਹ ਲੂ ਕੀ, ਐਸਾ ਰੁਤਬਾ ਪਾਇਆ ਏ। ਗੱਲ ਕਰਾਂ ਪੰਜਾਬੀ ਸ਼ੇਰਾਂ ਦੀ, ਇਹਨਾਂ ਹਰ ਥਾਂ ਜਿੱਤ ਦਾ ਝੰਡਾ ਝੁਲਾਇਆ ਏ। ਜਦ ਵੀ ਪਿਆ ਜਦ ਵੀ ਪਿਆ ਜ਼ੁਲਮ ਨਾਲ ਪੰਗਾ, ਇਹਨਾਂ ਨਵਾਂ ਇਤਿਹਾਸ ਬਣਾਇਆ ਏ, ਇਹਨਾਂ ਨਵਾਂ ਇਤਿਹਾਸ ਬਣਾਇਆ ਏ। ਸਾਰਾਗੜ੍ਹੀ 'ਚ ਸ਼ਹੀਦ ਹੋਏ ਮਹਾਨ ਸ਼ਹੀਦਾਂ ਨੂੰ ਸਮਰਪਿਤ ਅੱਜ ਦੇ ਪ੍ਰੋਗਰਾਮ 'ਚ ਸ਼ਿਰਕਤ ਕਰ ਰਹੇ ਸਾਰੇ ਮਹਿਮਾਨਾਂ ਨੂੰ ਗੁਰਵਿੰਦਰ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੀ ਅੱਜ ਦੀ ਕਵਿਤਾ ਹੈ ਸਾਰਾਗੜ੍ਹੀ ਦੇ ਸ਼ਹੀਦਾਂ ਨੂੰ ਪ੍ਰਣਾਮ।
ਗੱਲ ਕਰਨ ਲੱਗੀ ਹਾਂ, ਦਿਲ 'ਚ ਰੱਖ ਆਸ। ਗੱਲ ਕਰਨ ਲੱਗੀ ਹਾਂ, ਦਿਲ 'ਚ ਰੱਖ ਆਸ, ਅਜੋਕੇ ਰੁਝੇਵਿਆਂ 'ਚ ਭੁੱਲ ਨਾ ਜਾਣਾ ਲਹੂ ਭਿੱਜਿਆ ਇਤਿਹਾਸ। ਅਜੋਕੇ ਰੁਝੇਵਿਆਂ 'ਚ ਭੁੱਲ ਨਾ ਜਾਣਾ ਲਹੂ ਭਿੱਜਿਆ ਇਤਿਹਾਸ। ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਹੋਇਆ ਸੀ ਇੱਕ ਯੁੱਧ ਕਸ ਘਮਸਾਨ, ਇੱਕ।